ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਵਾਲੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ ਤੇ ਸੀਜ਼ਨ ਦੁਹਾਂ ਮੱਕੀ ਬਿਜਾਈ ਦਾ ਆਉਣਾ ਹੈਗਾ, ਤੇ ਉਹਦੇ ਵਾਸਤੇ ਆਪਾਂ ਪਿੰਡ ਆਪਣੇ ਰੇਸ਼ਮ ਬਾਈ ਸੀਗਾ, ਉਹਨੇ machine ਲਿਆਂਦੀ ਹੈਗੀ ਤੇ ਉਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ ਵੀ ਕਿੰਨਾ ਬੀਜ ਪਾਉਣਾ ਚਾਹੀਦਾ, ਵੀ ਕਿਹੜੀ machine ਲਿਆਇਆ ਬਾਈ, ਤੇ machine ਬਾਰੇ ਜਾਣਕਾਰੀ ਲਵਾਂਗੇ ਸਾਰੀ ਵੀ ਕਿਹੜੀ ਬਿਹਤਰ ਹੈਗੀ। ਤੇ ਉਦੋਂ ਪਹਿਲਾਂ ਆਪਣੇ ਚੈਨਲ ਨੂੰ ਫੋਲੋ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਆਜੋ ਬਾਈ। ਬਾਈ ਸ੍ਰੀ ਅਕਾਲ ਰੇਸ਼ਮ।
ਸਤਿ ਸ੍ਰੀ ਅਕਾਲ ਬਾਈ।
ਤੇ ਕਿਹੜੀ machine ਲਿਆਇਆ ਫਿਰ ਆਪਾਂ ਬਾਈ?
ਬਾਈ ਮਾਸੀਓ ਕੰਪਨੀ ਦੀ machine ਹੈ ਇਹ।
ਹਾਂ ਬਾਈ, ਇਹ ਕੀ ਕਾ ਆਪਾਂ ਕੀ ਕਾਰਨ ਇਹ ਮਾਸੀ ਕੰਪਨੀ ਯਾਰ, ਕੰਪਨੀ ਬਹੁਤ ਆਉਂਦੇ ਆਪਣੇ,
ਬਾਈ ਦੂਜੀਆਂ ਕਾਮਯਾਬ ਘੱਟ ਨੇਗੀਆਂ ਤੇ ਇਹ ਆਪਣੇ ਪਿੰਡ 'ਚ ਕੋਈ machine ਹੈ ਨਹੀਂ ਸੀ ਤੇ ਇਸੇ ਕਰਕੇ machine ਲਿਆਂਦੀ ਹੈ ਮਾਸੀ ਕੰਪਨੀ ਦੀ।
ਕਾਮਯਾਬ ਘੱਟ ਹੈ। ਠੀਕ ਹੈ, ਮਾਸੀ ਕੰਪਨੀ ਦੀ machine ਲਿਆਂਦੀ ਹੈ।
ਹਾਂਜੀ।
ਇਹਦਾ ਮਤਲਬ ਆ ਬੀਜ ਦਾ ਕੀ ਹਿਸਾਬ ਕਿਤਾਬ ਹੁੰਦਾ ਬਈ?
ਵੀ ਬਾਈ ਇਹ ਤਾਂ ਅੱਠ ਕਿਲੋ ਪਾਉਂਦੀ ਹੈ ਇਹ, ਤੇ ਅਗਲੇ ਦੀ ਮਰਜ਼ੀ ਹੈ ਵੀ ਜਿੰਨਾ ਮਰਜ਼ੀ ਪਵਾ ਲਓ, ਦਸ ਕਿਲੋ ਹੀ ਪਵਾ ਲਓ, ਸੱਤ ਕਿਲੋ ਹੀ ਪਵਾ ਲਓ, ਨੌ ਕਿਲੋ ਹੀ ਪਵਾ ਲਓ।
ਹਾਂ, ਕਿੰਨਾ ਮਰਜ਼ੀ ਦਸ ਕਿਲੋ ਪਾ ਲਓ। ਉਹ ਮਤਲਬ ਕਿੰਨਾ ਡੂੰਘਾ ਨੂੰ ਕਿੰਨਾ ਕੁ ਹੁੰਦਾ ਇਹਦਾ ਬੀਜ ਦਾ?
ਵੀਹ ਦਾ ਦੋ ਇੰਚ ਤੇ,
ਮਤਲਬ ਕਿਸੇ ਬੰਦੇ ਨੇ ਦੇਖਣਾ ਹੁੰਦਾ ਨਾ, ਇਹ ਦੋ ਇੰਚ ਦੇ ਡੂੰਘਾ ਬੀਜ ਜਾਂਦਾ ਹੁੰਦਾ ਲਗਭਗ।
ਤੇ ਤੇ ਖਾਲੀ ਹੁੰਦੀ ਅੱਠ ਇੰਚ ਤੇ ਸੱਤ ਇੰਚ ਤੇ ਖਾਲੀ ਥੱਲੇ ਨੂੰ ਨਮਿਆਨ ਹੁੰਦੀ ਇਹਦੀ, ਤੇ ਦੋ ਇੰਚ ਤੇ ਵੀਹ ਹੁੰਦਾ ਇਹਦਾ।
ਅੱਛਾ, ਖਾਲੀ ਲਵਾ, ਠੀਕ ਹੈ, ਦੋ ਇੰਚ ਤੇ ਬੀਜ ਹੁੰਦਾ ਹੈਗਾ ਆਪਣੇ ਤੌਰ ਤੇ।
ਹਾਂਜੀ ਹਾਂ।
ਤੇ ਇਹਦੇ ਹੁਣ ਆਪਾਂ ਇੱਕ ਹੋਰ ਕੀ ਚੀਜ਼, ਕੋਈ ਨਵੀਂ ਚੀਜ਼ ਲਵਾਈ ਇਹਦੇ ਨਾਲ ਆਪਾਂ?
ਇਹਦੇ ਖਾਸੀਅਤ ਉੱਤੇ ਆਪਾਂ ਆਪਣਾ ਫਾਲੇ ਲਵਾਏ ਆ ਨਵੇਂ ਇਹਦੇ।
ਕਿਹੜੇ ਫਾਲੇ ਬਈ?
ਆਹ ਚੀਜ਼ਾਂ ਹੋ ਗਈਆਂ ਜਿਵੇਂ ਇਹ ਆਮ ਤਾਂ ਅਸੀਂ ਸ਼ਾਹਕੋਟ ਪੁਰਜੀਆਂ ਦੇ ਬਣੇ ਹੋਏ ਆ ਇਹ, ਆਮ ਤਾਂ ਇੱਥੇ ਵੀ ਬਣਾਈ ਜਾਂਦੇ ਨੇ ਸਪੈਸ਼ਲ, ਉਹ ਜਾਣੀ ਲੋਕਾਂ ਦੀ ਜਿਹੜੀ ਡਿਮਾਂਡ ਆ ਉੱਥੋਂ ਵੱਧ ਨੇਗੇ
ਹਾਂ ਠੀਕ ਹੈ। ਇਹ ਮਤਲਬ ਉੱਤੇ ਇਹ ਲਵਾਉਣੇ ਪੈਂਦੇ ਹੈਗੇ?
ਇਹ, ਸਪੈਸ਼ਲ ਲਵਾਉਣੇ ਪੈਂਦੇ ਨੇ।
ਨਹੀਂ, ਇਹ machine ਦੇ ਨਾਲ ਨਹੀਂ ਆਉਂਦੇ ਹੁੰਦੇ।
ਨਹੀਂ ਨਾਲ ਨਹੀਂ ਆਉਂਦੇ, machine ਦੇ ਨਾਲ ਸਪੈਸ਼ਲ ਸਾਫ machine ਆਉਂਦੀ ਹੈ ਇਕੱਲੀ।
ਠੀਕ ਹੈ, ਇਕੱਲੀ machine ਹੀ ਆਉਂਦੀ ਹੈਗੀ ਇਹ।
ਹਾਂਜੀ ਹਾਂਜੀ
ਤੇ ਬਈ ਇਹ ਆਪਾਂ ਕਿਸੇ ਵੀਰ ਨੇ ਬਜਾਉਣਾ ਹੋਵੇ ਆਪਣੇ ਮੱਕੀ ਤਾਂ ਆਪਾਂ ਨੰਬਰ ਨੰਬਰ ਦੇ ਦਿਓ ਬਈ।
ਹਾਂਜੀ ਬਾਈ। ਬਾਈ ਆਪਣਾ ਚੁਰਾਨਵੇਂ ਛੇ ਸੌ ਤੀਹ ਤੀਹ ਸੱਤ ਸੌ ਉਣੰਜਾ ਨੰਬਰ ਆਪਣਾ।
ਚੁਰਾਨਵੇਂ ਛੇ ਸੌ ਤੀਹ ਬਾਈ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਤੀਹ ਤੀਹ ਸੱਤ ਸੌ ਨੰਬਰ ਨੰਬਰ ਹੈਗਾ ਇਹਦਾ ਬਾਈ ਦਾ, ਤੇ ਕੰਟੈਕਟ ਕਰਨਾ ਹੋਵੇ ਬਾਈ ਕਰ ਸਕਦਾ ਹੈ। ਤੇ machine ਹੁਣ ਚਾਲੂ ਹੈਗੀ ਆਪਣਾ ਆਪਣੇ ਅੱਜ?
ਬਾਈ ਚਾਲੂ ਅੱਜ ਆਪਾਂ ਤੁਹਾਡੇ ਸਾਹਮਣੇ ਵਾਹਣ ਬੀਜ ਕੇ ਹਟਿਆਂਗੇ।
ਹਾਂ ਬਈ, ਇਹ ਅੱਜ ਬਿਜਾਈ ਹੋ ਗਈ ਸਾਰੀ ਤੇ machine ਦੀ ਵੀਡੀਓ ਤੁਹਾਨੂੰ ਦਿਖਾ ਦੇਣਾ ਸਮਾਰ ਕੇ। ਇੱਧਰ ਆ ਜਾਓ ਬਾਈ। ਨਹੀਂ, ਇਹ machine ਆਪਣੇ ਊਂ ਤੌਰ ਤੇ ਵੀ ਆਉਂਦੇ ਨੇ ਮਸ਼ੀਨਾਂ, ਬਹੁਤ ਤਿੰਨ ਕੰਪਨੀ ਦੀਆਂ ਮਸ਼ੀਨਾਂ ਆਉਂਦੀਆਂ ਆਈਆਂ ਸਨ, ਵੱਧ ਕਾਮਯਾਬ ਇਹ ਮੰਨੀ ਜਾਂਦੀ ਆਪਣੇ।
ਬਾਈ ਇਹ ਬਾਹਰਲੀ ਤਕਨੀਕ ਆ ਨਾ machine ਦੀ।
ਨਹੀਂ ਬਈ, ਇੱਕ ਵਿੱਚ ਕਾਰਨ ਹੋ ਜਾਂਦਾ ਯਾਰ, ਮੱਕੀ ਵਿੱਚ ਹੁੰਦੀ ਵੀ ਨਹੀਂ ਗੀ, ਉਹ ਕੀ ਕਾਰਨ ਹੋ ਜਾਂਦਾ?
ਬਾਈ ਉਹ ਜਿਹੜੀਆਂ ਆਮ ਮਸ਼ੀਨਾਂ ਹੈਗੀਆਂ ਉਹਨਾਂ ਮਸ਼ੀਨਾਂ ਦੇ ਹਵਾ ਵਿੱਚ ਦੀ ਬਹੁਤ ਆਉਂਦਾ ਹੈਗਾ।
ਹਾਂ, ਉਹ ਕਈ ਵਾਰ ਡਾਈਮੂਨੀਆ ਪਾਉਂਦੀਆਂ ਨਹੀਂ, ਵੀ ਨਹੀਂ ਪੂਰਾ ਪਹੁੰਚਦੀਆਂ ਨਹੀਂ ਇਹ। ਇਹ ਵੀ ਇਹਦਾ ਪ੍ਰੈਸ਼ਰ ਪ੍ਰੂਸ਼ਰ ਬਣਾਉਣਾ ਪੈਂਦਾ ਕੋਈ ਪ੍ਰੈਸ਼ਰ ਦਾ ਹਿਸਾਬ, ਪ੍ਰੈਸ਼ਰ ਦਾ ਹਿਸਾਬ ਹੁੰਦਾ ਕਿ
ਡੀ ਇਹਦਾ ਪ੍ਰੈਸ਼ਰ ਬਣਾਉਣਾ ਪੈਂਦਾ ਜੀ। ਪ੍ਰੈਸ਼ਰ ਦੇ ਹਿਸਾਬ ਨਾਲ ਡੀਏਪੀ ਜਿੰਨਾ ਮਰਜ਼ੀ ਸਕਦੀ ਪੰਜਾਹ ਕਿਲੋ ਪਾ ਲਓ, ਸੱਠ ਕਿਲੋ ਪਾ ਲਓ, ਉਹ ਤੁਹਾਡੀ ਆਪਦੀ ਮਰਜ਼ੀ ਹੈ, ਜਿੰਨਾ ਮਰਜ਼ੀ ਵੀ ਪਵਾ ਲਓ, ਰੇਹ ਪਾ, ਹਾਂ ਜਿੰਨਾ ਰੇਹ ਮਰਜ਼ੀ ਪਵਾ ਲਓ ਇਹਦੇ ਚ।
ਕਿੰਨਾ ਮਰਜ਼ੀ ਵੀ ਪਾ ਸਕਦੇ ਆ। ਤਾਂ ਠੀਕ ਹੈ ਬਾਈ।
ਹਾਂਜੀ
ਬਾਈ ਦਾ ਮੋਬਾਈਲ ਨੰਬਰ ਹੈਗਾ, ਦੁਬਾਰਾ ਫੇਰ ਦੱਸ ਦਿੰਦੇ, ਚੁਰਾਨਵੇਂ ਛੇ ਸੌ ਤੀਹ ਤੀਹ ਸੱਤ ਸੌ ਉਣੰਜਾ। ਬਾਈ ਨਾਲ ਕਨੈਕਟ ਕਰ ਸਕਦੇ ਆ। ਕਿੰਨਾ ਕੁ ਵਾਹਣ ਹੋਊ ਆਪਾਂ ਉੱਥੇ ਜਾ ਪਹੁੰਚ ਕਰ ਦਾਂਗੇ ਆਪਾਂ?
ਪੰਜ ਸੱਤ ਆਪਣੇ ਜੇ ਨੇੜੇ ਤਾਂ ਪੰਜ ਸੱਤ ਕਿੱਲਿਆਂ ਤੱਕ।
ਲਗਭਗ? ਪੰਜ ਸੱਤ ਜੇ ਨੇੜੇ ਆ ਤਾਂ ਪੰਜ ਸੱਤ, ਜੇ ਕਿਤੇ ਦੂਰ ਹੈ ਤਾਂ ਪੰਜਾਹ ਸੌ ਕਿੱਲਾ ਵਾਹਣ ਦਾ ਕਿਤੇ ਬਿਜਾਈ ਕਰਨੀ ਆ ਤਾਂ ਬਾਈ ਨਾਲ ਕੰਟੈਕਟ ਕਰ ਲਓ।
ਹਾਂ, ਤਾਂ ਫਿਰ
machine ਚਾਲੂ ਆ, ਆਲੂਆਂ ਵਾਲੀ ਵੀ ਬਿਜਾਈ ਹੋਊਗੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ ਜੀ।
ਆਲੂ ਵਾਲਾ ਵੀ ਚੱਲੂ। ਹਾਂ, ਆਲੂ ਵਾਲੇ ਵੀ ਜੀ।
ਠੀਕ ਹੈ, ਸਤਿ ਸ੍ਰੀ ਅਕਾਲ ਬਾਈ।